ਬਿਲਕੁਲ, ਆਪਾਂ ਖੜੇ ਆਂ ਜੀ ਢਾਣੀ ਮੋਹਣਾ ਰਾਮ। ਬਿਲਕੁਲ ਤੁਸੀਂ ਪਿੱਛੇ ਫਸਲ ਦੇਖ ਸਕਦੇ ਹੋ, ਸਾਰੀ ਜਿਹੜੀ ਕਿ ਹੜ੍ਹ ਦੇ ਨਾਲ ਪ੍ਰਭਾਵਿਤ ਹੋ ਚੁੱਕੀ ਹੈ। ਸਾਡੇ ਨਾਲ ਮੌਜੂਦ ਨੇ ਕਿਸਾਨ, ਆਪਾਂ ਨਾਲ ਕਰਦੇ ਆਂ ਗੱਲਬਾਤ। ਹਾਂਜੀ ਬਾਈ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਵੀਰ ਜੀ, ਬਹੁਤ ਨੁਕਸਾਨ ਹੋ ਗਿਆ। ਮੇਰਾ ਨਾਮ ਸਰਜੀਤ ਸਿੰਘ, ਢਾਣੀ ਮੋਹਣਾ ਰਾਮ। ਤੇ ਇੱਥੇ ਆਪਣਾ ਕਿਉਂਕਿ ਸਰਕਾਰ ਨੂੰ ਇਹ ਚਾਹੀਦਾ ਕਿ ਜਿਹੜੇ ਹੁਣ ਲਿਮਟਾਂ ਅੱਗੇ ਭਰਨੀਆਂ ਨੇ ਜਾਂ ਸੁਸਾਇਟੀਆਂ ਭਰਨੀਆਂ ਨੇ, ਉਹਦੀ ਸਾਡੀ ਸਾਰ ਲੈਣ। ਇਹ ਨਹੀਂ ਹੈਗਾ ਵੀ ਪਿੱਛੇ ਹਟ ਜਾਣ।
ਠੀਕ ਹੈ।
ਤੇ ਹੁਣ ਆਹ ਵੇਖੋ ਜੀ, ਫਸਲ ਤਾਂ ਸਾਰੀ ਖਰਾਬ ਹੋ ਗਈ, ਸਾਰਾ ਤਾਂ ਇਹਦੇ ਤੇ ਚੱਲਣਾ ਸੀ ਕੰਮ, ਹੁਣ ਅਸੀਂ ਕਿੱਥੇ ਜਾਈਏ?
ਬਿਲਕੁਲ, ਮੈਂ ਜੇ ਗੱਲ ਕਰਾਂ ਫਸਲ ਦੀ, ਤੁਸੀਂ ਦੇਖੋ ਫਸਲ ਦੇ ਬਿਲਕੁਲ ਖਤਮ ਹੈ ਜੀ, ਫਸਲ ਬਿਲਕੁਲ ਖਤਮ ਹੈ। ਤਾਂ ਹੁਣ ਇਹ ਕਿਸਾਨ ਵਾਰ-ਵਾਰ ਇਹ ਗੁਹਾਰ ਲਾ ਰਹੇ ਨੇ ਵੀ ਫਸਲ ਦੀ ਬਿਜਾਈ ਕਿਸ ਤਰ੍ਹਾਂ ਕਰੀਏ, ਕਿਉਂਕਿ ਲਗਾਤਾਰ ਪਾਣੀ ਆ ਗਿਆ। 2023 ਦੀ ਗੱਲ ਕਰੀਏ, 2025 ਦੀ ਗੱਲ ਕਰੀਏ, ਹੁਣ ਇਹਨਾਂ ਕੋਲੋਂ ਜਿਹੜਾ ਬਿਜਾਈ ਵਾਸਤੇ ਬੀਜ, ਤੇਲ ਦੀ ਬੜੀ ਜ਼ਿਆਦਾ ਦਿੱਕਤ ਹੈ। ਹਾਂਜੀ, ਹਾਂਜੀ, ਹੁਣ ਮੌਕੇ ਤੇ ਕੀ ਤੁਹਾਡੀ ਮੰਗ ਹੈ ਜੀ, ਜੇ ਦਾਨੀ ਵੀਰ ਤੁਹਾਡੀ ਹੈਲਪ ਕਰਨਾ ਚਾਹਣ?
ਵੀਰ ਜੀ, ਦਾਨੀ ਵੀਰ ਹੈਲਪ ਕਰਨ, ਅੱਗੇ ਵੀ ਇਹਨਾਂ ਬਹੁਤ ਹੈਲਪ ਕੀਤੀ ਵੀਰ ਜੀ, ਉਦੋਂ ਵੀ ਮੈਂ ਮੁੱਦਾ ਰੱਖਿਆ ਸੀ ਵੀਰ ਜੀ, ਦਾਨੀ ਵੀਰ ਹੁਣ ਸਾਡੀ ਸਾਰ ਲੈਣ ਡੀਜ਼ਲ ਦੀ, ਕਿਉਂਕਿ ਸਾਨੂੰ ਹੁਣ ਜ਼ਰੂਰਤ ਹੈ। ਜੇ ਆਪਾਂ ਕਿਸਾਨੀ ਬਚਾਣੀ ਹੈ ਤਾਂ ਹੁਣ ਸਾਡੀ ਹੈਲਪ ਕੀਤੀ ਜਾਵੇ ਡੀਜ਼ਲ ਦੀ, ਕਿਉਂਕਿ ਅੱਗੇ ਅਸੀਂ ਫਸਲ ਬੀਜ ਸਕੀਏ, ਨਹੀਂ ਤਾਂ ਫਿਲਹਾਲ ਆਹ ਖਤਮ ਹੈ, ਸਾਡੇ ਤੋਂ ਨਹੀਂ ਬੀਜੀ ਜਾਣੀ, ਕਿਉਂਕਿ ਇੱਥੇ ਐਵੇਂ ਪਈ ਰਹਿਣੀ, ਬੰਜਰ ਹੀ ਬਣ ਜਾਣੀ।
ਤਾਂ ਜੇ ਆਪਾਂ ਗੱਲ ਕਰੀਏ, ਕਰਜ਼ਾ ਵੀ ਲੋਕਾਂ ਤੇ ਬਹੁਤ ਜ਼ਿਆਦਾ ਹੈ, ਲੋਕਾਂ ਦੇ ਨੋਟਿਸ ਵਗੈਰਾ ਹੁਣ ਬੈਂਕ ਕੱਢੀ ਜਾਂਦਾ ਜੀ।
ਹਾਂਜੀ ਵੀਰ ਜੀ, 2023 ਦਾ ਮੇਰਾ ਨੋਟਿਸ ਨਿਕਲਿਆ ਹੈ। ਉਹ ਹੁਣ ਇਸ ਵਾਰੀ ਹੈਗਾ ਸੀ ਕਿ ਚੱਲ ਕੁਛ ਕਰਾਂਗੇ, ਹੁਣ ਵੀ ਫਸਲ ਡੁੱਬ ਗਈ, ਹੁਣ ਤਾਂ ਖਤਮ ਹੀ ਹੋ ਚੁੱਕਾ ਹੈ, ਨਾ ਕਰਜ਼ਾ ਦਿੱਤਾ ਜਾਣਾ ਨਾ ਕੁਛ। ਵੀ ਸਰਕਾਰ ਨੂੰ ਚਾਹੀਦੀ ਅਪੀਲ, ਕਰਜ਼ੇ ਮਾਫ ਕਰੇ ਜਾਂ ਸਾਨੂੰ ਜੇਲ੍ਹਾਂ 'ਚ ਸੁੱਟਣਾ ਤੇ ਸੁੱਟ ਲਏ, ਕਿਉਂਕਿ ਹੁਣ ਨਹੀਂ ਭਰਾ ਜਾਣਾ ਸਾਡੇ ਤੋਂ, ਸਾਡੇ ਹੱਥ ਖੜੇ ਹੋ ਚੁੱਕੇ ਨੇ।
ਜੀ, ਜੀ। ਤਾਂ ਬਿਲਕੁਲ ਜਿਹੜੇ ਇੱਥੋਂ ਦੇ ਹੜ੍ਹ ਪੀੜਤ ਨੇ, ਕਿਤੇ ਨਾ ਕਿਤੇ ਧੰਨਵਾਦ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਜਿਹੜੇ ਪਹਿਲਾਂ ਬਹੁਤ ਜ਼ਿਆਦਾ ਹੈਲਪ ਕੀਤੀ ਹੈ ਦਾਨੀ ਵੀਰਾਂ ਨੇ, ਸੰਸਥਾਵਾਂ ਨੇ। ਹੁਣ ਵੀ ਇਹ ਦਾਨੀ ਵੀਰ, ਇਹ ਜਿਹੜੇ ਹੜ੍ਹ ਪੀੜਤ ਨੇ, ਇਹ ਬੇਨਤੀ ਕਰ ਰਹੇ ਨੇ ਵੀ ਹੁਣ ਜਿਹੜੀ ਸਾਡੀ ਫਸਲ ਦੀ ਬਿਜਾਈ ਆ ਕੇ ਕਰਵਾਈ ਜੇ, ਤੁਸੀਂ ਮੌਕੇ ਤੇ ਆਓ, ਚੈੱਕ ਕਰੋ, ਫਸਲ ਖਰਾਬ ਹੈ, ਇਹਨਾਂ ਨੂੰ ਡੀਜ਼ਲ ਵਗੈਰਾ ਦੀ ਲੋੜ ਹੈ, ਇਹਨਾਂ ਕੋਲ ਟਰੈਕਟਰ ਹੈਗੇ ਨੇ, ਡੀਜ਼ਲ ਦੀ ਲੋੜ ਹੈ, ਉਹ ਤੁਸੀਂ ਮੌਕੇ ਤੇ ਆ ਕੇ ਦੇ ਕੇ ਤੇ ਇਹਨਾਂ ਦੀ ਹੈਲਪ ਕਰਕੇ ਤੇ ਆਪਾਂ ਇਹਨਾਂ ਦੀ ਜਿਹੜੀ ਕਣਕ ਦੀ ਬਿਜਾਈ ਜਾਂ ਕੋਈ ਹੋਰ ਸਬਜ਼ੀ ਦੀ ਬਿਜਾਈ ਜਿਹੜੀ ਆਪਾਂ ਕਰਵਾ ਸਕੀਏ। ਮੈਂ ਤੁਹਾਡਾ ਆਪਣਾ ਬਲਦੇਵ ਲਾਧੂ।